ਹੋਈ ਨਹੀਂ ਜਤਿੰਦਰ ਜੀ।
ਸਰ, ਜਦੋਂ ਵੀ ਕੋਈ ਮੀਟਿੰਗ ਹੁੰਦੀ ਆ, ਪਿਛਲੇ ਦਿਨ ਰਮਨ ਜੀ ਨੇ ਵੀ ਕੀਤੀ, ਉਸ ਤੋਂ ਪਹਿਲਾਂ ਅ, ਮੌਕੇ ਦੇ ਵਿਧਾਇਕ, ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਸਾਰਿਆਂ ਨਾਲੋਂ ਵੱਡਾ ਮੁੱਦਾ ਅਕਰੋਚਮੈਂਟ ਦਾ ਆਉਂਦਾ। ਉਦੋਂ ਆਮ ਲੋਕ ਹੀ ਕਹਿੰਦੇ ਆ ਕਿ ਸਾਡਾ ਲੰਘਣਾ ਔਖਾ ਵਾ, ਇਹਨੂੰ ਹਟਾਓ, ਇਹਨੂੰ ਹਟਾਓ। ਤੇ ਜੇ ਅੱਜ ਵਿਭਾਗ ਨੇ ਕਾਰਵਾਈ ਕੀਤੀ ਆ।
ਸਰ, ਮੈਂ ਉਹਦਾ ਹੀ ਜਵਾਬ ਦੇ ਰਿਹਾ ਕਿ ਕਾਰਵਾਈ ਕਰਨ ਦਾ ਮਤਲਬ ਹੈ ਤੁਸੀਂ ਸਰਕਾਰੀ ਅਧਿਕਾਰੀ ਹੋ। ਮੰਨ ਲਓ ਅਸੀਂ ਇਹ ਸਰਕਾਰੀ ਅਧਿਕਾਰੀ ਦਾ ਇੱਕ ਸਿੰਪਲ ਹੈ ਜੀ, ਇਹਨੂੰ ਅਸੀਂ ਧੱਕਾ, ਅਸੀਂ ਇਹਨੂੰ ਜੋ ਮਰਜ਼ੀ ਕਰ ਦਈਏ, ਇਹ ਅੱਗੋਂ ਹੱਥ ਨਹੀਂ ਫੜ ਸਕਦਾ। ਇਹ ਬਿਲਕੁਲ ਕਾਨੂੰਨ ਹੈ, ਪਰ ਉਹਨੂੰ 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 ਉਹਦੇ ਸਰ, ਅਕਰੋਚਮੈਂਟ ਕਰਨ ਵਾਸਤੇ ਜੇਕਰ ਕਿਸੇ ਦਾ ਇੰਨਾ ਹੀ ਜ਼ਿਆਦਾ ਨੁਕਸਾਨ ਹੋ ਜੇ, ਮੇਰੀ ਗੱਲ ਸੁਣੋ, ਤੁਸੀਂ ਐ ਸੱਚ ਹੈਗੇ ਹੋ ਕਿ ਇੱਕ ਬੰਦਾ ਗਰੀਬ ਹੈ, ਇੱਕ ਬੰਦਾ ਮਾੜਾ ਹੈ, ਉਹਦੀ ਤਰਪਾਲ ਨੂੰ ਪਿੱਛੇ ਕਰਾਇਆ ਜਾ ਸਕਦਾ ਹੈ, ਕਿਆ ਉਹਨੂੰ ਅਸੀਂ ਧੱਕਾ ਮਾਰ ਕੇ ਸੁੱਟ ਦਾਂਗੇ?
ਅਕਰੋਚਮੈਂਟ ਸਹੀ ਹੈ ਕਿ ਗਲਤ ਹੈ, ਦੱਸ ਦਿਓ ਅਕਰੋਚਮੈਂਟ।
ਇੱਕ ਮਿੰਟ ਗੱਲ ਸੁਣੋ, ਅਸੀਂ ਇੱਕ ਡਾਕਟਰ ਕੋਲ ਜਾਂਦੇ ਆ, ਜੇ ਪੇਸ਼ੈਂਟ ਨੂੰ ਦੇਖੋ ਜੀ ਟ੍ਰੀਟਮੈਂਟ ਕਰਨ ਦਾ ਕੋਈ ਸਿਸਟਮ ਹੋਣਾ ਚਾਹੀਦਾ।
ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਉਹਨਾਂ ਨੇ ਪਹਿਲਾਂ ਇੰਟੀਮੇਟ ਕੋਈ ਨਹੀਂ ਕੀਤਾ ਸੀ?
ਇਹ ਅਕਰੋਚਮੈਂਟ ਹੋਣਾ ਸਰ, ਕੀਤੀ ਹੋਏਗੀ। ਕਿੰਨਾ ਕੁ ਪੜ੍ਹਿਆ ਲਿਖਿਆ ਸਮਾਜ ਸਾਡਾ, ਕਿੰਨੀਆਂ ਕੁ ਅਨਾਉਂਸਮੈਂਟ ਅੱਗੇ ਨਹੀਂ ਹੋਈ ਦੀਆਂ।
ਸਰ, ਇਹਦੇ 'ਚ ਤੇ ਔਨ ਰਿਕਾਰਡ ਜਿਵੇਂ ਆਪਾਂ ਤਿਬੜੀ ਰੋਡ ਦੀ ਗੱਲ ਕਰ ਲਈਏ, ਉੱਥੇ ਐਮਐਲਏ ਸਾਹਿਬ ਨੇ ਔਨ ਰਿਕਾਰਡ ਵੀ ਕਿਹਾ ਸੀ ਕਿ ਇਨਕਰੋਚਮੈਂਟ ਜਿਹੜੀ ਆ ਉਹ ਬੜੀ ਹੋਈ ਆ, ਪ੍ਰਸ਼ਾਸਨ ਜਿਹੜਾ ਵਾ ਉਹ ਇਹਨੂੰ ਹਟਾਉਣ ਡਿਆ ਨਹੀਂ ਆ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੁਝ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਆ, ਉਹਨਾਂ ਨੇ ਆਪਣੀ ਮਰਜ਼ੀ ਨਾਲ ਇਨਕਰੋਚਮੈਂਟ ਜਿਹੜੀ ਉਹ ਪਿੱਛੇ ਕਰ ਲਈ ਆ।
ਸਰ ਜੀ, ਗੱਲ ਪਤਾ ਕੀ ਹੈ, ਸੁਣੋ,
ਤੁਸੀਂ ਔਨ ਰਿਕਾਰਡ ਉਹਨੂੰ ਫੇਸਬੁੱਕ ਤੇ ਉਹਨਾਂ ਦੇ ਪੇਜ ਤੇ ਦੇਖ ਸਕਦੇ ਹੋ।
ਦੇਖੋ ਜਿਹੜੀ ਚੀਜ਼ ਮੈਂ ਫੇਰ ਕਹਿ ਰਿਹਾ ਜੀ ਕਿ ਹਰ ਚੀਜ਼ ਦਾ ਇੱਕ ਸਿਸਟਮ ਹੋਣਾ ਚਾਹੀਦਾ। ਸਰ, ਤੁਸੀਂ ਇੱਥੇ ਪ੍ਰੈਸ 'ਚ ਆਏ ਹੋ, ਤੁਹਾਨੂੰ ਜੇਕਰ ਕੋਈ ਜਗਦਮ ਸਟਕ ਕਰ ਦੇ, ਤੁਹਾਨੂੰ ਕਿਆ ਰੋਸ਼ ਨਹੀਂ ਹੁੰਦਾ? ਤੁਸੀਂ ਇਕੱਠੇ ਨਹੀਂ ਹੁੰਦੇ? ਸਾਰੇ ਇਕੱਠੇ ਨਹੀਂ ਹੁੰਦੇ? ਅੱਜ ਵਪਾਰੀ ਇਕੱਠਾ ਕਿਉਂ ਹੋ ਗਿਆ? ਮੇਰੀ ਗੱਲ ਸੁਣੋ, ਜੇਕਰ ਗਲਤੀ ਦੀ ਸਰ ਕਿਤੇ ਨਾ ਕਿਤੇ ਤੇ ਅਸੀਂ ਗਲਤ ਹੋਵਾਂਗੇ ਤੇ ਇੰਨਾ ਬੰਦਾ ਇਕੱਠਾ ਹੁੰਦਾ। ਪੂਰਾ ਸ਼ਹਿਰ ਜਤਿੰਦਰ ਜੀ ਐਵੇਂ ਨਹੀਂ ਬੰਦ ਹੁੰਦਾ। ਆਵਾਜ਼ ਜਿਹਦੀ ਮਰਜ਼ੀ ਰਹੀ ਹੋਏ ਅਕਰੋਚਮੈਂਟ ਕਰਨ ਦੀ, ਪਰ ਆਵਾਜ਼ 'ਚ ਓਨਾ ਕੁ ਦਮ ਹੋਣਾ ਚਾਹੀਦਾ ਨਾ ਜੀ, ਜੇ ਇਹਨਾਂ ਘੱਟੋ ਘੱਟ ਸ਼ਹਿਰਦਾਰ ਦੁਖੀ ਨਾ ਹੋਏ। ਸਰ, ਅੱਜ ਦੀ ਡੇਟ 'ਚ ਅਸੀਂ ਸ਼ਹਿਰ ਨਾਲ ਗੱਲ ਕਰਦੇ ਹਾਂ, ਨਗਰ ਕੌਂਸਲ ਨਾਲ, ਭਾਵੇਂ ਜਿਹਦੇ ਨਾਲ ਮਰਜ਼ੀ ਗੱਲ ਕਰਦੇ ਹਾਂ। ਪੁਰਾਣਾ ਬੱਸ ਸਟੈਂਡ ਤੁਸੀਂ ਵਿਹਲਾ ਰੱਖੇ ਦਾ, ਕਿਉਂ ਨਹੀਂ ਉੱਥੇ ਕੋਈ ਲਿਆਂਦਾ ਜੀ? ਐਡੀ ਵੱਡੀ ਜ਼ਮੀਨ ਜਿਹੜੀ ਹੈ ਵਿਹਲੀ ਪਈ ਹੈ, ਇੰਨਾ ਪੂਰਾ ਪੂਰਾ ਮੰਡੀ ਦਾ ਰੋਡ ਵਿਹਲਾ ਪਿਆ। ਤੁਹਾਨੂੰ ਸਾਰਿਆਂ ਨੂੰ ਲੱਭੇ ਕਰਦਾ ਜੀ, ਸਾਰੀ ਪ੍ਰੈਸ ਨੂੰ ਲੱਭੇ ਕਰਦਾ ਕਿ ਚਾਰ ਰੋਡ ਗੁਰਦਾਸਪੁਰ ਨੂੰ ਬਾਹਰ ਕੱਢਦੇ ਪਏ ਆ। ਕਿਹੜੇ ਪ੍ਰੈਸ ਨੇ ਕਿਹਾ ਜੀ ਕਿ ਪੂਰੀ ਮੰਡੀ ਜਿਹੜੀ ਹੈ ਰੋਡ ਵਿਹਲਾ ਬੈਠਾ ਪਿਆ, ਕਾਨੂੰਨ ਰੋਡ ਵਿਹਲਾ ਬੈਠਾ ਪਿਆ? ਸਾਰੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ ਆ ਮੇਹਰ ਚੰਦ ਰੋਡ ਕੇ ਇੱਕੋ ਜਗ੍ਹਾ ਜਾਂਦੀ ਹੈ। ਸਾਰੇ ਸ਼ਹਿਰ ਨੂੰ ਤੁਸੀਂ ਕਿਹੜਾ ਸੁਨੇਹਾ ਦਿੱਤਾ ਜੀ? ਮ- ਤੁਸੀਂ ਦਿੱਲੀ ਚੱਲ ਜਾਓ, ਦਿੱਲੀ ਜਾ ਕੇ ਗੱਲ ਆਉਂਦੀ ਬੜੀ ਵਧੀਆ ਕਿ ਬਈ ਜੇਕਰ ਕੋਈ ਲੇਟ ਹੁੰਦਾ, ਅਗਲਾ ਕਹਿੰਦਾ ਇਸ ਵੇਲੇ ਸਕੂਲ ਟਾਈਮ ਛੁੱਟੀ ਹੈ। ਸ਼ਹਿਰ ਵਾਸੀ ਸਾਥ ਦਿੰਦੇ ਆ ਕਿ ਬਈ ਇਸ ਵੇਲੇ ਸਕੂਲ ਟਾਈਮ ਛੁੱਟੀ ਹੋਣੀ ਹੈ, ਅਸੀਂ ਅੱਧਾ ਘੰਟਾ ਪਹਿਲਾਂ ਨਿਕਲ ਜਾਈਏ, ਅੱਧਾ ਘੰਟਾ ਬਾਅਦ ਨਿਕਲ ਜਾਈਏ। ਜਿੱਥੇ ਜਿੱਥੇ ਪ੍ਰਸ਼ਾਸਨਿਕ ਕਦਮ ਹੋਣੇ ਚਾਹੀਦੇ ਆ, ਉੱਥੇ ਸ਼ਹਿਰਦਾਰੀ ਕਦਮ ਹੋਣੇ ਚਾਹੀਦੇ ਆ। ਸਾਡੇ ਲੀਡਰ, ਸਾਡੀ ਨਗਰ ਕੌਂਸਲ ਸਰ ਸਰ ਪਲੀਜ਼ ਮੇਰੀ ਗੱਲ ਸੁਣੋ, ਇੱਥੇ ਕੋਈ ਮੁੱਦਾ ਨਹੀਂ ਹੈ, ਇੱਥੇ ਮੇਨ ਆਂਦੀ ਪਈ ਹੈ।
ਸਰ, ਸਰ ਅਕਰੋ ਅਕਰੋਚਮੈਂਟ ਦੀ ਗੱਲ ਕਰੀਏ ਨਾ ਆਪਾਂ, ਤੁਸੀਂ ਹੋਰ ਪਾਸੇ ਗੱਲ ਲੈ ਰਹੇ ਹੋ ਅਕਰੋ।
ਸਰ, ਅਨਕਰੋਚਮੈਂਟ ਅਕਰੋਚਮੈਂਟ ਦੀ ਲੋੜ ਕਿਉਂ ਪੈਂਦੀ ਹੈ? ਜਦੋਂ ਸਰ ਚਲੋ ਜਦੋਂ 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 ਲੋਡ ਜਦੋਂ ਸਰ ਲੋਡ ਸਾਰਾ ਇੱਕੋ ਹੀ ਰੋਡ ਦੇ ਉੱਤੇ ਪਏਗਾ, ਮੇਰੀ ਗੱਲ ਸੁਣੋ, ਅਕਰੋਚਮੈਂਟ ਦੀ ਲੋੜ ਆਪਣੇ ਆਪ ਪੈ ਜਾਏਗੀ।
ਉਹਨਾਂ ਨੇ ਹੁਣ ਹੁਣ ਤੁਹਾਡੇ ਵਪਾਰੀ ਇਕੱਠੇ ਹੋਏ ਆ, ਕੋਈ ਹੱਲ ਕੱਢਿਆ ਗਿਆ ਵਪਾਰੀ ਇਕੱਠੇ?
ਨਹੀਂ, ਹੁਣ ਮੰਗ ਕੀ ਹੈ ਜੀ ਤੁਹਾਡੀ?
ਵਪਾਰੀ ਸਾਰੇ ਇਕੱਠੇ ਹੋਏ, ਕੋਈ ਹੱਲ ਕੱਢਿਆ ਗਿਆ? ਕੋਈ ਹੱਲ ਕੱਢਿਆ ਗਿਆ ਅਕਰੋਚਮੈਂਟ ਦਾ ਵਪਾਰੀ ਇਕੱਠੇ
ਹਾਂਜੀ ਸਰ, ਹਜੇ ਤੇ ਹਜੇ ਤੇ ਵਿਚਾਰੇ ਰੋਣ ਹੀ ਆਏ ਜੇ ਕਿ ਸਾਡੇ ਨਾਲ ਢੱਠ ਗਿਆ, ਅਸੀਂ ਤੇ ਸਾਡੇ ਢੱਠੇ ਦਾ ਨਹੀਂ ਕੰਮ ਮੁੱਕਿਆ।
ਜਾਂ ਫਿਰ?
ਤੁਸੀਂ ਮੁਆਵਜ਼ੇ ਦੀ ਮੰਗ ਕਿਹਦੇ ਕੋਲ ਕਰੋਗੇ ਹੁਣ?
ਹਾਂਜੀ
ਕਿ ਕਿਸ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮਿਲ ਰਹੇ ਹੋ?
ਮੁਆਵਜ਼ੇ ਦੀ ਮੰਗ ਕਿਹਦੇ ਕੋਲ ਕਰੋਗੇ?
ਮੁਆਵਜ਼ੇ ਦੀ ਅ, ਦੇਖੋ ਮ, ਗੱਲ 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 ਆਉਂਗਾ ਕਿ ਜਿਹੜੇ ਵੱਡੇ ADC ਸਾਹਿਬ ਕੋ ਆਏ ਆ, ਇਸੇ ਕਰਕੇ ਆਏ ਆ ਜੀ ਕਿ ਸਾਡਾ ਕੋਈ ਹੱਲ ਕਰੋ।
ਜਨਰਲ ਸਾਹਿਬ ਕੋ ਆਏ ਆ।
ਸਰ, ਅਸੀਂ ਤੇ ਹੱਥ ਅੱਡਣ ਹੀ ਆਏ ਆ।
ਸਰ, ਆਖਰੀ ਸਵਾਲ, ਆਖਰੀ ਸਵਾਲ ਸਰ, ਆਖਰੀ ਸਵਾਲ ਹੈ, ਕਰੋਚਮੈਂਟ ਕਰਨਾ ਸਹੀ ਹੈ ਜਾਂ ਗਲਤ ਹੈ, ਦੱਸ ਦਿਓ ਬਸ।
ਸਰ, ਅਕਰੋਚਮੈਂਟ ਕਰਨਾ, ਸੁਣੋ, ਅਕਰੋਚਮੈਂਟ ਕਰਨਾ ਕਿਹਨੂੰ ਕਹਿੰਦੇ ਹੋ? ਜਿੱਥੇ ਵਪਾਰ ਸਰ, ਉਹਦੇ ਸਿਸਟਮ, ਮੈਂ ਫੇਰ ਕਹਿ ਰਿਹਾ, ਕਿਸੇ ਨੂੰ ਧੱਕਾ ਮਾਰ ਕੇ ਸੁੱਟ ਦੇਣਾ, ਮੇਰੀ ਗੱਲ ਸੁਣੋ।
ਵਾਧਾ ਕਰਨਾ, ਅੱਗੇ ਸਮਾਨ ਰੱਖਿਆ ਸਰ, ਉਹ ਚੀਜ਼ ਨਾ ਪੈ ਕਰੀ ਆ।
ਚਲੋ ਇੱਕ ਗੱਲ ਦੱਸੋ, ਬੇਨਤੀ ਆ, ਦਿੱਲੀ ਤੋਂ ਲਾ ਕੇ ਗੁਰਦਾਸਪੁਰ ਤੱਕ ਨਹੀਂ ਹੋਈ ਦੀ ਹਨਾ, ਕੋਈ ਤਰੀਕਾ ਹੁੰਦਾ ਵਾ। ਨਗਰ ਕੌਂਸਲ ਨੇ ਆ ਕੇ ਜਿਹੜਾ ਧੱਕਾ ਕੀਤਾ ਵਾ, ਇਹ ਇੱਕ ਚੰਗੀ ਗੱਲ ਆ? ਵਪਾਰੀ ਆਪਣੀ ਰੋਟੀ ਕਮਾਉਂਦੇ ਪਏ ਨੇ। ਆਪਾਂ ਸਾਰੇ ਸ- ਮਹੀਨਾ ਪਹਿਲੇ ਚੱਲ ਜਾਂਦੇ ਆ ਕਿ ਵਪਾਰੀਆਂ ਕੋਲ ਵੋ- ਵੋਟਾਂ ਮੰਗਦੇ ਆ। ਹਰ ਪਾਰਟੀ, ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਆ, ਹੱਲ ਤੇ ਕੋਈ ਵੀ ਨਹੀਂ ਕਰਦਾ। ਸ਼ਹਿਰ ਛੋਟੇ ਨੇ, ਸੜਕਾਂ ਛੋਟੀਆਂ ਨੇ, ਪੰਜਾਹ ਪੰਜਾਹ ਸੱਤਰ ਸੱਤਰ ਸਾਲ ਤੋਂ ਇਹ ਇਹ ਸੜਕਾਂ ਬਣੀਆਂ ਨੇ ਤੇ ਗੱਡੀਆਂ ਵੱਧ ਗਈਆਂ ਨੇ, ਤੇ ਵਪਾਰੀਆਂ ਦਾ ਕੀ ਕਸੂਰ ਆ? ਜਾਂ ਤੇ ਪਲੈਨਿੰਗ ਪਹਿਲੇ ਕੋਈ ਹੋਵੇ, ਪ- ਜਾਂ ਤੇ ਕਰੋਚਮੈਂਟ ਹੁਣ ਕੀਤੀ ਆ, ਫਿਰ ਤਾਂ ਆਪਾਂ ਮੰਨਦੇ ਕਿ ਗਲਤ ਕੰਮ ਆ। ਹੁਣ ਪੰਜਾਹ ਸਾਲ ਤੋਂ ਕੋਈ ਰੂਲਸ ਨਹੀਂ, ਕੋਈ ਬਾਈ ਕੋਈ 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 ਰੂਲਸ ਨਹੀਂ ਸੀ ਹੈਗੇ, ਉਦੋਂ ਲੋਕਾਂ ਨੇ ਵਾਧੇ ਪਾਏ ਨੇ, ਉਹ ਦੁਕਾਨਦਾਰ ਆਪਣੀ ਰੋਟੀ ਖਾ ਰਿਹਾ ਵਾ, ਹਨਾ? ਤੇ ਇਹ ਜੋ ਧੱਕਾ ਕੀਤਾ ਚੰਗੀ ਗੱਲ ਆ? ਇੱਕਦਮ ਸਵੇਰੇ ਆ ਜਾਣਾ, ਕੁਛ ਢਾਹ ਢਾਹ ਦੇਣਾ, ਕੀ ਗੱਲ? ਕਿ ਉਹ ਬਾਅਦ ਵਿੱਚ ਇੱਕ ਮੀਟਿੰਗ ਨਹੀਂ ਕਰ ਸਕਦੇ ਸੀਗੇ? ਨਗਰ ਕੌਂਸਲ ਆਪਣੀ ਟੀਮ ਭੇਜਦੀ, ਉਨੱਤੀ ਐਮਸੀ ਇਹਨਾਂ ਦੇ ਨੇ, ਪ੍ਰਧਾਨ ਇਹਨਾਂ ਦਾ ਵਾ, ਨਲਾਇਕੀਆਂ ਆਪਣੀਆਂ ਛੁਪਾਉਣ ਲਈ ਇਹ ਦੂਜੇ ਪਾਸੇ ਤੁਰਦੇ ਨੇ। ਇਹਨਾਂ ਨੂੰ ਇੰਨੀ ਅਕਲ ਵੀ ਨਹੀਂ ਕਿਸੇ ਨੇ ਸਿਖਾਈ ਕਿ ਤੁਸੀਂ ਆਪਣੇ ਬੰਦੇ ਹੋ, ਇਹਨਾਂ ਕੋਲ ਵੋਟਾਂ ਮੰਗਦੇ ਹੋ, ਇਹਨਾਂ ਕੋਲ ਫਿਰ ਆ ਕੇ ਡਰਾਮੇ ਕਰਦੇ ਹੋ, ਕਿਤੇ ਮੋਟਰਸਾਈਕਲ ਬੁਲਟ ਤੇ ਆਏ ਹੋ, ਕਿਤੇ ਚਾਵਾਂ ਪੀਂਦੇ ਹੋ ਆ ਕੇ। ਇਹ ਭਰਾ ਹੀ ਨੇ, ਇਹਨਾਂ ਦੀਆਂ ਵੋਟਾਂ ਕਰਕੇ ਜਿੱਤਦੇ ਹੋ। ਵੋਟ ਦਾ ਕੋਈ ਮਸਲਾ ਨਹੀਂ ਇੱਥੇ, ਇੱਥੇ ਮਸਲਾ ਕਿ ਇਹਨਾਂ ਦੀ ਰੋਟੀ ਦਾ ਮਸਲਾ। ਇਹ ਸਾਰੇ ਭਰਾ ਆਪਣੇ ਭਰਾ ਨੇ, ਕਿ ਪਿਆਰ ਨਾਲ ਆ ਕੇ ਉੱਥੇ ਗੱਲ ਕ- ਕੀਤੀ ਜਾ ਸਕਦੀ ਕਿ ਬ- ਬਾਹਰਲੇ ਦੇਸ਼ਾਂ ਤੋਂ ਆਏ ਨੇ ਆ ਇਹ।
ਅਧਿਕਾਰੀ ਦੇ ਨਾਲ ਗੱਲ- ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ, ਕਿਸ ਦੇ ਅੱਗੇ ਮੰਗ ਰੱਖੀ?
ਹਾਂਜੀ, ਅਸੀਂ ADC ਸਾਹਿਬ ਕੋ ਆ ਕੇ ਮੰਗ ਅ, ਉਹਨਾਂ ਅੱਗੇ ਮੰਗ ਰੱਖਾਂਗੇ ਕਿ ਚਲੋ ਇਹ- ਇਹ ਸਾਰੇ ਇੱਕ ਭਾਈਚਾਰਾ ਵਾ। ਜੇ ਕਿਸੇ ਨੇ ਵਾਅਦਾ ਕੀਤਾ ਵੀ ਅੱਜ ਨਹੀਂ ਕੀਤਾ, ਇਹ ਸਾਲਾਂ ਬੱਧੀ ਆ। ਅੱਜ ਤੁਸੀਂ ਢਾਲੋਗੇ, ਵਾਧਾ ਫੇਰ ਹੋ ਜਾਣਾ। ਕਿੱਥੇ ਨਹੀਂ ਹੈਗਾ, ਕਿਹੜੇ ਸ਼ਹਿਰ 'ਚ ਵਾਧਾ ਨਹੀਂ ਹੈਗਾ? ਇਹ ਜੇ ਕਿਸੇ ਦੁਕਾਨਦਾਰ ਆਪਾਂ ਕੁਝ ਵਿਖਾਊਗਾ ਤੇ ਫੇਰ ਹੀ ਉਹਦਾ ਵਿਕਦਾ।
ਤਾਂ ਪ੍ਰਸ਼ਾਸਨ ਕਹਿੰਦਾ ਕਿ ਆਮ ਲੋਕਾਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ।
ਇਹ ਇਹ ਆ- ਆਮ ਲੋਕ ਆਮ ਲੋਕ ਸਾਥ ਦਿੰਦੇ ਹੀ ਨੇ, ਤੇ ਕੀ ਫਰਕ ਪੈਂਦਾ ਜੇ ਥੋੜੀ ਜਿਹੀ ਟ੍ਰੈਫਿਕ ਵੱਧ ਗਈ ਆ? ਤਿਬੜੀ ਰੋਡ ਤੇ ਸਾਰੇ ਹਾਈਜੈਕ ਹੋ ਗਏ, ਤਿਬੜੀ ਰੋਡ ਤੇ ਆ ਗਏ, ਕਿਉਂ ਹੋ ਗਿਆ? ਹਰ ਕੋਈ ਸੋਚਦਾ ਕਿ ਆਪਾਂ ਛੇਤੀ ਪਾਸ ਹੋ ਜਾਈਏ। ਉਧਰ ਦੂਜੇ ਪਾਸੇ ਉਹ ਆਪਣੇ ਉਹ ਲਗ- ਰੇਲਵੇ ਫਾਟਕ ਪੈਂਦੇ ਨੇ, ਸਾਰੀ ਟ੍ਰੈਫਿਕ ਇੱਥੇ ਡਾਈਵਰਟ ਹੋ ਗਈ ਆ। ਇਸ ਕਰਕੇ ਥੋੜੀ ਦਿੱਕਤ ਇਸ ਰੋਡ ਤੇ ਜ਼ਿਆਦਾ ਆ ਰਹੀ ਸੀ ਕਿ ਹੋਰ ਕੋਈ ਗੱਲ ਨਹੀਂ ਹੈਗੀ। ਸਮੇਂ ਨਾਲ ਇਹ ਵੀ ਠੀਕ ਹੋ ਜਾਊਗਾ। ਇੱਕ ਟਾਈਮਿੰਗ ਲਾ ਦਿਓ ਸਾਰੀ ਕਿ ਜਦੋਂ ਜਦੋਂ ਉਹ ਆਉਂਦੀਆਂ ਆਪਣੀ ਅਹ, ਆਪਣੀ ਟ੍ਰੇਨਸ ਆਉਂਦੀਆਂ ਨੇ, ਉਹਨਾਂ ਦਾ ਟਾਈਮਿੰਗ ਆਪਾਂ ਕਿਤੇ ਲਾ ਦਈਏ ਕਿ ਇਹ ਇਸ ਇਸ ਰੋਡ ਤੇ ਇਸ ਟਾਈਮ ਇਸ ਸਮੇਂ ਟ੍ਰੇਨ ਆਣੀ ਆ, ਉਹਨੇ ਸਮੇਂ ਲਈ ਇੱਧਰ ਡਾਈਵਰਟ ਕਰ ਲਓ, ਬਾਕੀ ਟ੍ਰੈਫਿਕ ਉਧਰੋਂ ਚੱਲ ਜੇ। ਕੋਈ ਮੰਗ ਇਹ ਕਰਦੇ ਕਿ ਅ- ਅਸੀਂ ਵਪਾਰੀਆਂ ਦੇ ਨਾਲ ਆ, ਇਹਨਾਂ ਨੂੰ ਕੋਈ ਵੀ ਦਿੱਕਤ ਜਿਹੜੀ ਆਉਂਦੀ ਆ, ਇਹਦਾ ਹੱਲ ਹੋਣਾ ਚਾਹੀਦਾ ਕਿ ਇੱਕ- ਕਿੰਨੀ ਕੁ ਕਰੋਚਮੈਂਟ ਕਰ ਲਈ, ਥੋੜਾ ਵਾਧਾ ਕਰ ਲਿਆ ਹੋਊ, ਕੋਈ ਬੋਰਡ ਲਾ ਲਿਆ ਹੋਊ, ਇਹਦੇ ਨਾਲ ਕੀ ਫਰਕ ਪੈ ਜਾਊਗਾ?
ਭਾਜੀ, ਕੀ ਮੰਗ ਕੀ ਕਰਦੇ ਹੋ?
ਇੱਕ ਭਾਈਚਾਰਕ ਆਪਸੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਕੋਈ ਐਡੀ- ਐਡਾ ਰੂਲ ਕਿਹੜਾ ਤੋੜਤਾ ਇਹਨਾਂ ਨੇ ਯਾਰ ਕਿ ਆਪਾਂ ਢਾਣ ਦੀ?
ਤੁਹਾਡਾ ਕਹਿਣਾ ਵਾ ਕਿ ਬਿਨਾਂ ਦੱਸੇ ਜਿਹੜੀ ਹੈ ਪ੍ਰਸ਼ਾਸਨ ਨੇ ਉਦੋਂ ਕਰ ਲਿਆ।
ਹਾਂ, ਕੁਛ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ ਨੂੰ ਇਹਨਾਂ ਨੂੰ ਦੱਸਦੇ, ਸਮਾਂ ਟਾਈਮ ਦਿੰਦੇ, ਕੋਈ ਕੋਈ ਇਹਨਾਂ ਨਾਲ ਮੀਟਿੰਗ ਕਰਦੇ, ਕੀ ਹੋ ਜਾਣਾ ਸੀਗਾ? ਦਸ ਦਿਨ ਲੇਟ ਕਰ ਲੈਂਦੇ ਜਿਹੜਾ ਕੰਮ ਅੱਜ ਕਰਦੇ ਪਏ ਸੀਗੇ। ਸਵੇਰੇ ਕਰਨ ਦਾ ਕੀ ਮਤਲਬ ਸੀਗਾ? ਤੇ ਇੱਕ ਹੀ ਗੱਲ, ਇਹ ਆਪਣੇ ਆਪਣੇ ਆਪ- ਇਹ ਸਾਰੇ ਆਪਣੇ ਨਹੀਂ, ਇਹ ਬਗਾਨੇ ਨੇ ਸਾਰੇ।
ਇਹ ਇਹ ਆਪਣੇ ਹੀ ਆ। ਹੁਣ ਅ, ਧਿਆਨ ਡਾਈਵਰਟ ਕਰਦੇ ਨੇ। ਹੁਣ ਜੇ ਕੋਈ ਚੰਗੇ ਕੰਮ ਸ਼ਹਿਰ 'ਚ ਹੋਣ ਲੱਗੇ ਨੇ, ਕੋਈ ਬੈਲ ਸਾਹਿਬ ਜਾਂ ਪੁਲਸੀਆਂ ਆਪਣੇ ਚੰਗੀਆਂ ਲਿਆਉਣ ਲੱਗੇ ਨੇ, ਨਾਲਾ ਪੱਕਾ ਹੋਣ ਲੱਗਾ ਵਾ, ਮੰਡੀ ਦਾ ਕੰਮ ਚੱਲਣ ਲੱਗਾ ਜਾਂ ਬਾਕੀ ਕੰਮ ਹੁਣ ਹੌਲੀ ਹੌਲੀ ਚੱਲ ਪਏ ਨੇ। ਹੁਣ ਇੱਕ ਐਸਟੀਪੀ ਦਾ ਪ੍ਰੋਜੈਕਟ ਆਉਣ ਲੱਗਾ ਵਾ, ਜਿਹੜਾ ਉਸ ਤੋਂ ਬਾਅਦ ਆਪਣੀ ਪ੍ਰੈਜ਼ੀਡੈਂਟ ਪਾਰਕ ਤੋਂ ਲੈ ਕੇ ਐਫ ਏਐਫਸੀ ਤੱਕ ਨੌਂ ਕਰੋੜ ਦੀ ਡੀਪੀਆਰ ਬਣੀ ਆ, ਉਹ ਪ੍ਰੋਜੈਕਟ ਆ ਰਿਹਾ। ਤੀਹ ਕਰੋੜ ਦਾ ਇੱਕ ਪ੍ਰੋਜੈਕਟ ਆਉਣ ਲੱਗਾ, ਵੀਹ ਦਾ ਇੱਕ ਅੱਗੇ ਆਉਣ ਲੱਗਾ ਵਾ। ਇਹ ਬੈਲ ਸਾਹਿਬ ਜਿਹੜੇ ਕੰਮ ਕਰਦੇ ਪਏ, ਉਹ ਰੋਲਾ ਨਹੀਂ ਪਾਉਂਦੇ ਕਿਤੇ ਕਿ ਇਹ ਇਹ ਕਰਦੇ ਆ, ਪਰ ਉਹ ਸਾਰੇ ਕੰਮ ਲੱਗੇ ਹੋਏ ਨੇ, ਕਰਨ ਲੱਗੇ ਆ। ਤਕਲੀਫ ਤੇ ਉਹਨਾਂ ਨੂੰ ਆਹ ਵਾ। ਹੁਣ ਆਮ ਭਾਈਚਾਰੇ 'ਚ ਆਮ ਲੋਕਾਂ ਨੂੰ ਦਿੱਕਤ ਦੇ ਕੇ ਇਹਨਾਂ ਨੂੰ ਕੀ ਮਿਲ ਜੂਗਾ ਜੇ ਉੱਥੇ ਖੜਾ ਵੀ ਰਹੂਗਾ? ਆਪਾਂ ਦੋ ਦੋ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਟ੍ਰੈਫਿਕ ਮੁਲਾਜ਼ਮ ਥੋੜੇ ਵਧਾ ਲਓ। ਜਿਵੇਂ ਜੇ ਉੱਥੇ ਕੋਈ ਇਸ਼ੂ ਬਣ ਗਿਆ ਆਪਣਾ, ਅ, ਆਪਾਂ ਭਾਈ ਲਾਲੋ ਜੀ ਚੌਂਕ ਤੇ ਕੋਈ ਇਸ਼ੂ ਬਣ ਗਿਆ, ਉੱਥੇ ਚਾਰ ਟ੍ਰੈਫਿਕ ਦੇ ਬੰਦੇ ਵਧਾ ਲਓ, ਚੌਵੀ ਘੰਟੇ ਟ੍ਰੈਫਿਕ ਵਧਾ ਲਓ, ਉੱਥੇ ਟ੍ਰੈਫਿਕ ਮੁਲਾਜ਼ਮ ਚਾਰ ਵੱਧ ਜਾਣ, ਉਹ ਚੰਗੀ ਤਰ੍ਹਾਂ ਉਹਨੂੰ ਉਹਨੂੰ ਕਰ ਸਕਦੇ ਨੇ। ਤੇ ਇਨਕਰੋਚਮੈਂਟ ਤੇ ਇੱਕ ਪਾਰਟ ਆਫ ਸਾਰੀ ਸੁਸਾਇਟੀ ਦਾ ਹੀ ਹੈ, ਕਿਤੇ ਨਾ ਕਿਤੇ ਵਾਧੇ ਆ। ਹੁਣ ਜਿਹੜਾ ਅਫਸਰ ਢਾਣ ਜਾਂਦਾ ਜਾਂ ਜਿਹੜਾ ਪ੍ਰਧਾਨ ਢਾਣ ਜਾਂਦਾ ਪਿਆ ਵਾ, ਉਹਨੂੰ ਕਿ ਆਪਣੀ ਕੋਠੀ ਦਾ ਨਕਸ਼ਾ ਵਿਖਾ ਦੇ, ਜੇ ਬਣਿਆ ਤੇ ਜੋ ਕਹੋਗੇ ਕਰਨ ਨੂੰ ਤਿਆਰ ਆ। ਜੇ ਐਸ ਪਰ ਰੂਲਸ ਜੋ ਨਕਸ਼ਾ ਬਣਿਆ ਤੇ ਹੁਣ ਜਿੰਨੇ ਪੁੱਡਾ ਦੀਆਂ ਕਲੋਨੀਆਂ ਬਣੀਆਂ, ਜਿੰਨੀਆਂ ਤੁਸੀਂ ਜਿੰਨੀਆਂ ਤੁਸੀਂ ਇੰਪਰੂਵਮੈਂਟ ਵਾਸਤੇ ਕਲੋਨੀਆਂ ਦੀ ਗੱਲ ਕਰਦੇ ਹੋ, ਕਿਹੜਾ
ਜੀ ਸਰ, ਦੱਸ ਦਿਓ, ਨਜਾਇਜ਼ ਕਬਜ਼ਿਆਂ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਸੀ, ਤੁਸੀਂ ਕਾਰਵਾਈ ਕੀਤੀ, ਬੜਾ ਵਧੀਆ ਕਦਮ ਚੁੱਕਿਆ ਵਾ।
ਦੇਖੋ ਜੀ, ਆਪਣੇ ਸ਼ਹਿਰ ਦੇ ਸਾਰੀ ਵਪਾਰੀ ਮੰਡਲ ਮੱਕੀ ਜਿਹੜਾ ਅਸੀਂ ਸਵੇਰੇ ਨਜਾਇਜ਼ ਕਬਜ਼ਾ ਛਡਾਇਆ, ਉਸ ਸੰਬੰਧੀ ਮਿਲਣ ਆਏ ਸੀਗੇ। ਉਹਨਾਂ ਨੇ ਸਾਨੂੰ ਕਈ ਮੰਗਾਂ ਰੱਖੀਆਂ ਤੇ ਸਾਡੇ 'ਚ ਕਈ ਗੱਲਾਂ ਮੱਕੀ ਗੱਲਬਾਤ ਹੋਈ। ਪਹਿਲੀ ਤੇ ਗੱਲਬਾਤ ਇਹੀ ਹੋਈ ਕਿ ਜਿਹੜਾ ਵੀ ਉਹਨਾਂ ਨੇ ਕਿਹਾ ਕਿ ਜਿਹਨਾਂ ਵੀ ਨਜਾਇਜ਼ ਕਬਜ਼ੇ ਆ, ਅਸੀਂ ਆਪਣੇ ਪੱਧਰ ਤੇ ਹੀ ਆਪਣੇ ਵਪਾਰੀਆਂ ਨੂੰ ਕਹਿ ਕੇ ਪਿੱਛੇ ਛਡਾਵਾਂਗੇ, ਸਾਨੂੰ ਜਿਹੜੀ ਯੈਲੋ ਮਾਰਕਿੰਗ ਲਾਈਟ ਆ ਉਹ ਕਰਵਾ ਦਿੱਤੀ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਭਰੋਸਾ ਦਿੰਦਾ ਕਿ ਅਸੀਂ ਇੱਕ ਦੋ ਦਿਨ ਵਿੱਚ ਹੀ ਉਹ ਯੈਲੋ ਲਾਈਟਿੰਗ ਕਰਾ ਕੇ, ਬਲਿੰਕਿੰਗ ਲਾਈਟ ਲਵਾ ਕੇ ਮਾਰਕਿੰਗ ਕਰ ਦਾਂਗੇ, ਉਸ ਤੋਂ ਪਿੱਛੇ ਰਹਿਣ ਤਾਂ ਕਿ ਕੋਈ ਅੱਗੇ ਨਾ ਆਏ। ਸੈਕਿੰਡ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਕਿ ਕਿਤੇ ਇੱਕ ਚੌਂਕ ਦੀ ਗੱਲ ਕੀਤੀ ਹੈ ਕਿ ਉੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਜਿਹੜੀ ਗੱਡੀਆਂ ਨਜਾਇਜ਼ ਆਉਂਦੀਆਂ ਜਾਂ ਜੇ ਰੁਕਦੀਆਂ ਨਹੀਂ ਹੈ, ਉਸ ਸੰਬੰਧੀ ਵੀ ਟ੍ਰੈਫਿਕ ਪੁਲਿਸ ਨੂੰ ਕੀਤਾ ਜਾਵੇ। ਇਸ ਸੰਬੰਧੀ ਐਸਐਸਪੀ ਸਾਹਿਬ ਨੂੰ ਲੈਟਰ ਵੀ ਕੱਢ ਦਿੰਦੇ ਆ। ਤੇ ਦੂਸਰੀ ਗੱਲ, ਮੈਂ ਆਪਣੀ ਟੀਮ ਜਿਹੜੇ ਮੇਰੇ ਆਰਟੀਓ ਆਫਿਸ ਵੱਲੋਂ ਗਏ ਆ, ਉਹ ਵੀ ਚੈਕਿੰਗ ਰੱਖਣਗੇ ਕਿ ਕੋਈ ਵੀ ਨਜਾਇਜ਼ ਤਰੀਕੇ ਨਾਲ, ਗਲਤ ਢੰਗ ਨਾਲ ਸੜਕ ਦੇ ਉੱਤੇ ਗੱਡੀ ਨਾ ਲਾ ਦੇ, ਤਾਂ ਕਿ ਆਵਾਜਾਈ ਜਿਹੜੀ ਆ ਉਹ ਰੁਕੇ ਨਾ। ਤੀਸਰੀ ਗੱਲ, ਅੱਜ ਦੀ ਕਾਰਵਾਈ ਦੀ ਗੱਲ ਮੈਂ ਇਹੀ ਕਹਾਂਗਾ ਕਿ ਇਹ ਕਾਰਵਾਈ ਜਸਟ ਇੱਕ ਸੰਦੇਸ਼ ਹੈ ਮੇਰੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਹੋਰ ਬਟਾਲਾ, ਡੇਰਾ ਬਾਬਾ ਨਾਨਕ, ਧਾਰੀਵਾਲ, ਕਾਦੀਆਂ, ਦੀਨਾਨਗਰ, ਸਾਰਿਆਂ ਨੂੰ ਇਹੀ ਹੈ ਬੇਨਤੀ ਹੈ ਕਿ ਅਸੀਂ ਇੰਨਾ ਵੀ ਨਜਾਇਜ਼ ਧੱਕਾ ਨਾ ਕਰੀਏ, ਇਨਕਰੋਚ ਕਰੀਏ, ਤਾਂ ਕਿ ਆਮ ਪਬਲਿਕ ਦਾ ਆਣਾ ਜਾਣਾ ਔਖਾ ਹੋ ਜੇ। ਤੇ ਵਪਾਰੀਆਂ ਨੇ ਇਹ ਬੜਾ ਮੱਕੀ ਇੱਕ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ। ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਦੱਸੋ, ਅਸੀਂ ਆਪ ਹੀ ਆਪਣੇ ਜਿਹੜੇ ਸ਼ੌਪਕੀਪਰ ਦਾ ਉਹਨਾਂ ਨੂੰ ਕਹਿ ਕੇ ਨਜਾਇਜ਼ ਕਬਜ਼ੇ ਛਡਾਵਾਂਗੇ। ਉਹਨਾਂ ਨੇ ਭਰੋਸਾ ਦਵਾਇਆ ਤੇ ਉਹਨਾਂ ਦੇ ਨਾਲ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਹਾਂਗਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਣਾ, ਤਾਂ ਅਸੀਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਨੂੰ, ਸਾਡੀ ਕੋਸ਼ਿਸ਼ ਹੈ ਇੱਕ ਵਧੀਆ ਸੁੰਦਰ ਜ਼ਿਲ੍ਹਿਆਂ ਵਿੱਚ ਲੈ ਕੇ ਆਈਏ ਤੇ ਹਰ ਤਰ੍ਹਾਂ ਦੀ ਤਰੱਕੀ ਦਾ ਵੀ ਅਸੀਂ ਪੂਰਾ ਯੋਗ ਪਾ ਮੇਰੇ ਵੱਲੋਂ ਦੋ ਸੌ ਪਰਸੈਂਟ ਰਹੇਗਾ ਕਿ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਹੋਣ ਦੇ ਨਾਤੇ ਮੈਂ ਇਹਨੂੰ ਵਧੀਆ ਤੋਂ ਵਧੀਆ ਜਿਹੜਾ ਆ ਉਹ ਬਣਾਵਾਂ।
ਸਰ, ਗੱਲ ਵਿੱਚ ਨਾ ਇੱਕ ਗੱਲ ਤੇ ਆ ਵਾ ਕਿ ਲੋਕ ਗਲਤ ਗੱਡੀਆਂ ਲਾ ਜਾਂਦੇ ਆ, ਜਿਹਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਟ੍ਰੈਫਿਕ ਇੰਚਾਰਜ ਉਹ ਕਹਿੰਦੇ ਨੇ ਕੋਈ ਟੋ ਗੱਡੀ ਨਹੀਂ ਹੈ, ਚਲਾਨ ਆਪਾਂ ਰੈਗੂਲਰ ਕਰ ਰਹੇ ਹਾਂ। ਦੂਜੀ ਸਮੱਸਿਆ ਵਾ ਕਿ ਪਾਰਕਿੰਗ ਜਿਹੜੀ ਹੈ ਸਿਰਫ ਇੱਕ ਉਹ
ਜੀ, ਜਿਹੜੀ ਪੁਰਾਣਾ ਬੱਸ ਸਟੈਂਡ ਹੈ, ਇਹ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਹੈ।
ਮੈਂ ਅੱਜ ਜਦੋਂ ਇਸ ਸੰਬੰਧੀ ਨਾਲ ਆਪਣੀ ਕਾਰਵਾਈ ਦੇ ਅਧੀਨ ਜਾ ਰਿਹਾ, ਮੈਂ ਵੇਖਿਆ ਸਾਰਾ ਮੌਕਾ, ਕਿਉਂਕਿ ਜਗ੍ਹਾ ਸਾਡੇ ਕੋਲ ਕਾਫੀ ਹੈ ਤੇ ਅੱਜ ਹੀ ਮੈਂ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਡਿਪਟੀ ਸੀ ਉਹਨਾਂ ਨੂੰ ਬੁਲਾ ਕੇ ਇਸ ਸੰਬੰਧੀ ਜੋ ਰੂਲਾਂ ਅਨੁਸਾਰ ਹੈ ਕਿ ਕਿੰਨਾ ਦਾ ਠੇਕਾ ਬਣਦਾ, ਕਿੰਨਾ ਨਹੀਂ ਬਣਦਾ, ਉਹ ਵੀ ਸਾਡੀ ਕੋਸ਼ਿਸ਼ ਰਹੇਗੀ ਕਿ ਉਹਨੂੰ ਪਾਰਕਿੰਗ ਦੇ ਦਿੱਤੀ ਜਾਵੇ ਤਾਂ ਜੋ ਕਿਸੇ ਨੇ ਅੰਦਰ ਸ਼ੋਪਿੰਗ ਕਰਨੀ ਹੈ ਉੱਥੇ ਰੱਖ ਕੇ ਈ ਰਿਕਸ਼ਾ ਲੈ ਕੇ ਤੇ ਅੰਦਰ ਸਾਰੀ ਸ਼ੋਪਿੰਗ ਕਰ ਲੇ, ਦੁਕਾਨਦਾਰ ਵੀ ਖੁਸ਼ ਰਹਿਣਗੇ ਤੇ ਸਾਡੀ ਪਬਲਿਕ ਵੀ ਖੁਸ਼ ਰਹੇਗੀ।
ਸਰ, ਨਹਿਰੂ ਪਾਰਕ ਵਿਖੇ ਨਾ ਇੱਕ ਵਾਲੀਬਾਲ ਦੀ ਗਰਾਊਂਡ ਬਣਾਈ ਗਈ।
ਜੀ ਜੇ ਪਾਰਕਿੰਗ ਜਿਹੜੀ ਮੈਂ ਕਹਾਂਗਾ ਕਿ ਪੁਰਾਣਾ ਬੱਸ ਸਟੈਂਡ ਹੈ, ਉਹ ਕਾਫੀ ਇਨਫ ਸਪੇਸ ਹੈ, ਇਨਫ ਸਪੇਸ ਹੈ, ਕਾਫੀ ਵੱਡਾ, ਜਿੱਥੇ ਬੱਸਾਂ ਨਹੀਂ ਖੜਦੀਆਂ ਸੀ ਉੱਥੇ ਤੇ ਨਾਲ ਇਹ ਵੀ ਜਾ ਕੇ ਪਾਰਕ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈ। ਉਹਨੂੰ ਅਸੀਂ ਜਦੋਂ ਕਿਸੇ ਨੂੰ ਦੇਵਾਂਗੇ, ਅਸੀਂ ਸੈਗਰੀਗੇਟ ਕਰਕੇ ਦੇਵਾਂਗੇ ਤਾਂ ਕਿ ਵੱਖ-ਵੱਖ ਹਰ ਤਰੀਕੇ ਦੀ ਜਿਹੜੀ ਪਾਰਕਿੰਗ ਹੈ ਉੱਥੇ ਲੱਗ ਸਕੇ। ਇਹ ਪਾਰਕਿੰਗ ਤੇ ਅਸੀਂ ਅੱਜ ਹੀ ਬਹਿ ਕੇ ਇੱਥੇ ਕੁਛ ਨਾ ਕੁਛ ਅਸੀਂ ਨਿਚੋੜ ਕੱਢਾਂਗੇ।
ਦੋ।
ਸਰ, ਬੈਂਕਾਂ ਤੇ ਹਸਪੀਟਲ ਦੇ ਬਾਹਰ ਜਨਰੇਟਰ ਬੜੇ ਬੜੇ ਵੱਡੇ ਰੱਖੇ ਸਰ, ਉਹ ਵੀ ਇੱਕ ਸਮੱਸਿਆ ਵੱਡੀ ਹੈ ਸ਼ਹਿਰ ਵਿੱਚ।
ਕਿਹੜੀ ਵਾਲੀ?
ਸਰ।
ਉਹ ਵੀ ਠੀਕ ਹੈ, ਉਹ ਵੀ ਨੋਟ ਕਰ ਲਿਆ। ਇਸ ਸੰਬੰਧੀ ਵੀ ਅਸੀਂ ਹਦਾਇਤ ਕਰ ਦਿੰਦੇ ਹਾਂ। ਪਲੱਸ ਇਸ ਸੰਬੰਧੀ ਜੇ ਮੇਰੇ ਦਫ਼ਤਰ ਵੱਲੋਂ ਜਾਂ ਆਪਣੇ ਐਸਐਸਪੀ ਦਫ਼ਤਰ ਵੱਲੋਂ ਚੈਕਿੰਗ ਕੰਟੀਨਿਊ 'ਚ ਰਹੇਗੀ।
ਸਰ, ਤੁਹਾਡੀ ਇਸ ਕਾਰਵਾਈ ਦੀ ਸ਼ਹਿਰ
ਦੇਖੋ ਜੀ, ਤੁਸੀਂ ਮੇਰੇ ਧਿਆਨ 'ਚ ਲੈਣ ਦਾ ਅੱਜ, ਹੁਣ ਤੁਸੀਂ ਧਿਆਨ 'ਚ ਲੈਣ ਦਾ, ਇਹ ਜਿਹੜੇ ਪੁਆਇੰਟਸ ਹੈ ਇਹ ਸਾਡੇ ਸਪੈਸ਼ਲ ਪੁਆਇੰਟਸ ਹੈ ਜਿਹੜੇ ਬੇਸ 'ਤੇ ਹੀ ਅੱਗੇ ਜਿਹੜਾ ਆਪਣਾ ਸ਼ਹਿਰ ਹੈ ਉਹ ਟ੍ਰੈਫਿਕ ਮੈਂ ਕਹਾਂਗਾ ਫ੍ਰੀ ਹੋਣਾ, ਪਲੱਸ ਪੋਲਿਊਸ਼ਨ ਫ੍ਰੀ ਹੋਣਾ, ਪਲੱਸ ਸੁੰਦਰਤਾ ਵੱਲ ਜਾਣਾ, ਤੇ ਇਹਨਾਂ ਸਾਰਿਆਂ 'ਤੇ ਅਸੀਂ ਇਕੱਠੀ ਕਰਕੇ ਜਿਹੜੀ ਜੋ ਵੀ ਰੂਲਾਂ ਅਨੁਸਾਰ ਹੈ ਕਾਰਵਾਈ ਕਰਾਂਗੇ।
ਠੀਕ ਹੈ।